ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸਿਰਜਣਹਾਰ ਤੇ ਕਵੀ ਭਗਵਾਨ ਵਾਲਮੀਕੀ ਜੀ ਦੇ ਜਨਮ ਦਿਹਾੜੇ ਮੌਕੇ ਭਗਵਾਨ ਵਾਲਮੀਕੀ ਨੌਜਵਾਨ ਸਭਾ ਦੇ ਜ਼ਿਲ੍ਹਾ ਪ੍ਰਧਾਨ ਕੋਮਲ ਸਹੋਤਾ ਦੀ ਪ੍ਰਧਾਨਗੀ ਹੇਠ ਜ਼ਿਲ੍ਹਾ ਕਪੂਰਥਲਾ ਤੋਂ ਭਗਵਾਨ ਵਾਲਮੀਕੀ ਨੌਜਵਾਨ ਸਭਾ ਦੇ ਵੱਲੋਂ ਸਮੂਹ ਨਗਰ ਨਿਵਾਸੀਆਂ ਦੇ ਸਹਿਯੋਗ ਦੇ ਨਾਲ ਸ਼ੋਭਾ ਯਾਤਰਾ ਕੱਢੀ ਗਈ ਅਤੇ ਇਸੇ ਦੌਰਾਨ ਸ਼ਹਿਰ ਵਾਸੀ ਵੀ ਮੌਜੂਦ ਰਹੇ। ਇਸ ਮੌਕੇ ਜ਼ਿਲ੍ਹਾ ਡਿਪਟੀ ਕਮਿਸ਼ਨਰ ਕਪੂਰਥਲਾ ਕਰਨੈਲ ਸਿੰਘ ਨੇ ਕੇਂਦਰੀ ਭਗਵਾਨ ਵਾਲਮੀਕੀ ਮੰਦਿਰ ਦੇ ਵਿਖੇ ਮੱਥਾ ਟੇਕਿਆ, ਭਗਵਾਨ ਵਾਲਮੀਕੀ ਜੀ ਦਾ ਆਸ਼ੀਰਵਾਦ ਪ੍ਰਾਪਤ ਕੀਤਾ, ਜਿੱਥੇ ਭਗਵਾਨ ਵਾਲਮੀਕੀ ਨੌਜਵਾਨ ਸਭਾ ਦੇ ਪ੍ਰਧਾਨ ਕਮਲ ਸਹੋਤਾ ਨੇ ਡਿਪਟੀ ਕਮਿਸ਼ਨਰ ਕਰਨੈਲ ਸਿੰਘ ਨੂੰ ਸਿਰੋਪਾ ਦੇ ਕੇ ਸਨਮਾਨਿਤ ਕੀਤਾ। ਭਗਵਾਨ ਵਾਲਮੀਕੀ ਸ਼ੋਭਾ ਯਾਤਰਾ ਦਾ ਉਦਘਾਟਨ ਓਮ ਪ੍ਰਕਾਸ਼ ਅਟਵਾਲ, ਪ੍ਰਧਾਨ ਭਗਵਾਨ ਵਾਲਮੀਕੀ ਸ਼ਿਖੰਡੀ ਮੰਦਿਰ ਮੁਹੱਲਾ ਸ਼ਹਿਰੀਆਂ ਕਪੂਰਥਲਾ ਨੇ ਰਿਬਨ ਕੱਟ ਕੇ ਕੀਤਾ।
ਸਰ, ਜਿਹੜਾ ਕਿ ਅੱਜ ਪ੍ਰਸ਼ਾਸਨ ਵੱਲੋਂ ਵਿਸ਼ੇਸ਼ ਤੌਰ ਤੇ ਜਿਹੜਾ ਕਿ ਤੁਸੀਂ ਪੁੱਜੇ ਆ, ਤਾਂ ਜਿਹੜਾ ਕਿ ਸ਼ੋਭਾ ਯਾਤਰਾ ਦਾ ਆਰੰਭ ਕੀਤਾ ਜਾ ਰਿਹਾ ਵਾ, ਕਿੱਦਾਂ ਦੇਖਦੇ ਕਿ ਜਿਹੜਾ ਕਿ ਯੂਥ ਵੱਲੋਂ ਇੱਦਾਂ ਦੇ ਜਿਹੜੇ ਉਪਰਾਲੇ ਕੀਤੇ ਜਾਂਦੇ ਧਾਰਮਿਕ?
ਸਭ ਤੋਂ ਪਹਿਲਾਂ ਤਾਂ ਮੈਂ ਭਗਵਾਨ ਵਾਲਮੀਕ ਜੀ, ਜੋ ਆਦਿ ਆਦਿ ਕਾਲ ਤੋਂ ਇਸ ਮਨੁੱਖਤਾ ਦੇ ਗੁਰੂ ਨੇ, ਮਨੁੱਖਤਾ ਨੂੰ ਸੇਧ ਦੇ ਰਹੇ ਨੇ, ਸਾਂਝੀਵਾਲਤਾ ਦਾ ਸੁਨੇਹਾ ਦੇ ਰਹੇ ਨੇ, ਜਿਨ੍ਹਾਂ ਨੇ ਸਮੁੱਚੇ ਸਮਾਜ ਦੀ ਨੀਂਹ ਬੰਨ੍ਹੀ ਆ, ਮੈਂ ਉਹਨਾਂ ਦੇ ਆਗਮਨ ਪੁਰਬ ਦੀ ਸਮੂਹ ਨਗਰ ਨਿਵਾਸੀਆਂ ਨੂੰ, ਸਮੂਹ ਜ਼ਿਲ੍ਹੇ ਦੇ ਨਿਵਾਸੀਆਂ ਨੂੰ, ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਆ ਔਰ ਉਸੇ ਪਰਮਾਤਮਾ ਦੇ ਅੱਗੇ ਮੈਂ ਅਰਦਾਸ ਕਰਦਾ ਹਾਂ ਕਿ ਉਹ ਆਪਣੀ ਸ਼ਕਤੀ ਦੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਲੋਕਾਂ ਨੂੰ, ਖਾਸ ਤੌਰ ਤੇ ਸਾਡੀ ਯੂਥ ਨੂੰ ਸੇਧ ਦੇਣ, ਤਾਂ ਕਿ ਸਾਡੀ ਯੂਥ ਜਿਹੜੀ ਆ ਆ ਸਾਡੇ ਸਮਾਜ ਦਾ ਯੂਥ ਆ, ਉਹ ਸਮਾਜ ਦੇ ਵਿੱਚ ਤਰੱਕੀ ਕਰੇ ਔਰ ਵਧੀਆ ਜੀਵਨ ਬਸਰ ਕਰੇ, ਜੋ ਉਹਨਾਂ ਦੇ ਪਾਏ ਪੂਰਨੇ ਆ ਉਹਨਾਂ ਦੇ ਉੱਤੇ ਚੱਲੇ। ਪ੍ਰਸ਼ਾਸਨ ਵੱਲੋਂ ਹਮੇਸ਼ਾ ਹੀ ਗੁਰੂਆਂ ਪੀਰਾਂ ਦਾ ਜਿਹੜਾ ਸੁਨੇਹਾ ਆ, ਉਹਦੇ ਵਿੱਚ ਸ਼ਾਮਲ ਹੋ ਕੇ ਸਮਾਜ ਦੇ ਨਾਲ ਖੜ੍ਹੇ ਹੁੰਦੇ ਆ। ਅਸੀਂ ਜਿੰਨੀ ਵੀ ਮਦਦ ਹੋ ਸਕੇ ਸਮਾਜ ਪ੍ਰਸ਼ਾਸਨ ਵੱਲੋਂ, ਅਸੀਂ ਇਸ ਸਮਾਜ ਦੇ ਨਾਲ ਖੜ੍ਹੇ ਆ ਔਰ ਮੈਂ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਹਾਂ। ਮੈਂ ਇੱਥੇ ਆਉਣ ਦੇ ਉੱਤੇ ਆਪਣੇ ਆਪ ਨੂੰ ਬਹੁਤ ਵਡਭਾਗਾ ਅਤੇ ਮਾਣ ਮਹਿਸੂਸ ਕਰ ਰਿਹਾ ਹਾਂ ਔਰ ਮੈਨੂੰ ਇਹ ਪਰਮਾਤਮਾ ਦੇ ਘਰ ਤੋਂ ਆਸ਼ੀਰਵਾਦ ਲੈ ਕੇ ਬੜੀ ਖੁਸ਼ੀ ਮਹਿਸੂਸ ਹੋ ਰਹੀ ਆ।
ਜੋ ਬੋਲੇ ਸੋ ਨਿਰਭੈ। ਸ੍ਰੀ ਵਾਲਮੀਕੀ ਮਹਾਰਾਜ ਕੀ ਜੈ। ਅੱਜ ਦੇ ਇਸ ਸ਼ੁਭ ਦਿਹਾੜੇ ਦੇ ਉੱਤੇ ਸਾਰੇ ਹੀ ਨਗਰ ਨਿਵਾਸੀਆਂ ਨੂੰ ਅਤੇ ਮੁਹੱਲਾ ਨਿਵਾਸੀਆਂ ਨੂੰ ਲੱਖ ਲੱਖ ਵਧਾਈ ਹੋਵੇ। ਅੱਜ ਜੋ ਮੈਨੂੰ ਮਾਣ ਬਖਸ਼ਿਆ ਹੈ ਨੌਜਵਾਨ ਸਭਾ ਨੇ ਤੇ ਸਮੂਹ ਮੁਹੱਲਾ ਨਿਵਾਸੀਆਂ ਨੇ, ਮੈਂ ਉਹਨਾਂ ਦਾ ਤਹਿ ਦਿਲੋਂ ਤੇ ਉਸ ਪਾਰ ਬ੍ਰਹਮ ਪਰਮੇਸ਼ਵਰ ਦਾ ਰਿਣੀ ਹਾਂ, ਜਿਨ੍ਹਾਂ ਨੇ ਮੈਨੂੰ ਇਹ ਮੌਕਾ ਬਖਸ਼ਿਸ਼ ਕੀਤਾ ਹੈ, ਤੇ ਜੋ ਮੈਨੂੰ ਮਾਨ ਸਨਮਾਨ ਸਮਾਜ ਨੇ ਦਿੱਤਾ ਹੈ, ਉਹਦੇ ਲਈ ਵੀ ਮੈਂ ਉਹਨਾਂ ਸਾਰਿਆਂ ਦਾ ਹੀ ਰਿਣੀ ਹਾਂ ਅਤੇ ਧੰਨਵਾਦੀ ਹਾਂ। ਅੱਜ ਅਸੀਂ ਉਸ ਆਦਿ ਕਵੀ ਦਾ ਦਿਹਾੜਾ ਮਨਾ ਰਹੇ ਹਾਂ, ਜਿਹੜਾ ਕਿ ਦਇਆਵਾਨ ਹੈ, ਸ੍ਰਿਸ਼ਟੀ ਕਰਤਾ ਹੈ, ਆਤਮ ਨਿਰਭਰ ਹੈ। ਉਹਦੀ ਕੋਈ ਧਰਮ, ਕੋਈ ਜਾਤ ਨਹੀਂ ਹੈ, ਉਹ ਸਰਵ ਵਿਆਪੀ ਹੈ। ਸੋ ਅੱਜ ਦੇ ਦਿਹਾੜੇ ਤੇ ਇੱਕ ਵਾਰ ਫੇਰ ਮੈਂ ਸਾਰਿਆਂ ਨੂੰ ਮੁਬਾਰਕ ਦਿੰਦਾ ਹੋਇਆ ਮਹਾਰਾਜ ਜੀ ਅੱਗੇ ਇਹੀ ਪ੍ਰਾਰਥਨਾ ਕਰਦਾ ਹਾਂ ਕਿ ਸਾਡੇ ਦੇਸ਼ ਔਰ ਸਮੁੱਚੇ ਵਿਸ਼ਵ ਦੇ ਵਿੱਚ ਸ਼ਾਂਤੀ ਬਣਾਈ ਰੱਖੇ। ਜੈ ਵਾਲਮੀਕੀ, ਜੈ ਭੀਮ, ਜੈ ਭਾਰਤ।
ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕੀ ਮਹਾਰਾਜ ਕੀ ਜੈ। ਅੱਜ ਸਾਡੇ ਸਾਰਿਆਂ ਲਈ ਬਹੁਤ ਹੀ ਮੁਬਾਰਕ ਦਿਨ ਹੈ, ਜਦੋਂ ਸ੍ਰਿਸ਼ਟੀਕਰਤਾ ਸ਼੍ਰੀ ਗੁਰੂ ਵਾਲਮੀਕ ਮਹਾਰਾਜ ਦਾ ਪ੍ਰਗਟ ਦਿਵਸ ਜਿਹੜਾ ਉਹ ਪੂਰੇ ਵਰਲਡ ਦੇ ਵਿੱਚ ਜਿੱਥੇ ਜਿੱਥੇ ਵੀ ਗੁਰੂ ਵਾਲਮੀਕ ਨਾਂ ਲੇਵਾ ਰਹਿੰਦੀਆਂ ਸੰਗਤਾਂ ਰਹਿੰਦੀਆਂ ਨੇ, ਉਹਨਾਂ ਦੇ ਦੁਆਰਾ ਬਹੁਤ ਵੱਡੀ ਪੱਧਰ ਤੇ ਬਹੁਤ ਉਤਸ਼ਾਹ ਦੇ ਨਾਲ ਮਨਾਇਆ ਜਾਂਦਾ ਹੈ। ਤੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਅੱਜ ਕਪੂਰਥਲਾ ਸ਼ਹਿਰ ਦੇ ਮੁਹੱਲਾ ਸ਼ਹਿਰੀਆਂ ਵਿਖੇ ਜੋ ਸਾਡਾ ਸ਼੍ਰੀ ਗੁਰੂ ਵਾਲਮੀਕ ਮਹਾਰਾਜ ਦਾ ਕੇਂਦਰੀ ਮੰਦਿਰ ਹੈ, ਉੱਥੋਂ ਹਰ ਸਾਲ ਦੀ ਤਰ੍ਹਾਂ ਅੱਜ ਵੀ ਸਾਡੇ ਬਹੁਤ ਸਤਿਕਾਰਯੋਗ ਛੋਟੇ ਵੀਰ, ਸਾਡੇ ਬੱਚੇ ਸ਼੍ਰੀ ਕੋਮਲ ਸਹੋਤਾ ਜੀ, ਜੋ ਕਿ ਜਿੱਥੇ ਸਾਡੇ ਸ਼੍ਰੋਮਣੀ ਅਕਾਲੀ ਦਲ ਦੇ ਬਹੁਤ ਜੁਝਾਰੂ ਆਗੂ ਹਨ ਔਰ ਉੱਥੇ ਨਾਲ ਹੀ ਉਹ ਮੁਹੱਲਾ ਜਿਹੜੀ ਸਾਡੇ ਨੌਜਵਾਨ ਸਭਾ, ਵਾਲਮੀਕ ਨੌਜਵਾਨ ਸਭਾ ਮੁਹੱਲਾ ਸ਼ਹਿਰੀਆਂ ਦੇ ਪ੍ਰਧਾਨ ਹਨ ਔਰ ਹਰ ਸਾਲ ਉਹਨਾਂ ਦੇ ਤੇ ਉਹਨਾਂ ਦੇ ਸਾਥੀਆਂ ਦੀ ਰਹਿਨਮਾਈ ਦੇ ਹੇਠ ਬਹੁਤ ਵੱਡੇ ਪੱਧਰ ਤੇ ਜਿਹੜੀ ਇੱਕ ਸ਼ੋਭਾ ਯਾਤਰਾ ਗੁਰੂ ਵਾਲਮੀਕ ਮਹਾਰਾਜ ਨੂੰ ਸਮਰਪਿਤ ਜਿਹੜੀ ਹੁੰਦੀ ਆ, ਉਹ ਕੱਢੀ ਜਾਂਦੀ ਆ। ਤੁਸੀਂ ਦੇਖਿਆ ਕਿ ਵੱਖ-ਵੱਖ ਤਰ੍ਹਾਂ ਦੀਆਂ ਕਿੰਨੀਆਂ ਖੂਬਸੂਰਤ ਜਿਹੜੀਆਂ ਝਾਕੀਆਂ ਦਾ ਅਰੇਂਜ ਕੀਤਾ ਗਿਆ ਸ਼ੋਭਾ ਯਾਤਰਾ ਦੇ ਵਿੱਚ ਔਰ ਜਿੱਥੋਂ ਸਾਨੂੰ ਇੱਕ ਸੇਧ ਮਿਲਦੀ ਹੈ। ਸੋ ਆਪਾਂ ਜਾਣਦੇ ਹਾਂ ਕਿ ਅਜ਼ਰ ਅਮਰ ਤ੍ਰਿਕਾਲਦਰਸ਼ੀ ਭਗਵਾਨ ਵਾਲਮੀਕ ਮਹਾਰਾਜ ਨੇ ਜੋ ਸਾਨੂੰ ਜਿੱਥੇ ਸਾਰੀ ਮਨੁੱਖਤਾ ਵਾਸਤੇ ਸਾਂਝਾ ਉਪਦੇਸ਼ ਦਿੱਤਾ ਹੈ, ਉੱਥੇ ਨਾਲ ਦੀ ਨਾਲ ਉਹਨਾਂ ਨੇ ਜਿਹੜਾ ਸਾਡਾ ਗਰੀਬ ਭਾਈਚਾਰਾ, ਖਾਸ ਤੌਰ ਤੇ ਐਸਸੀ ਭਾਈਚਾਰਾ ਹੈਗਾ, ਉਹਨਾਂ ਨੂੰ ਉੱਥੇ ਪੜ੍ਹਨ ਲਿਖਣ ਦਾ ਜਿਹੜਾ ਉਹ ਵੀ ਸੰਕੇਤ ਦਿੱਤਾ ਹੈ। ਤੇ ਅੱਜ ਤੁਸੀਂ ਦੇਖ ਰਹੇ ਹੋ ਕਿ ਉਹਨਾਂ ਦੀ ਰਹਿਨਮਾਈ ਦੇ ਹੇਠ ਅੱਜ ਅਸੀਂ ਵੈਸੇ ਤਾਂ ਮਾਨਵ ਕੀ ਜਾਤ ਸਭੇ ਏਕੇ ਪਹਿਚਾਨ ਬੋ ਗੁਰੂ ਗ੍ਰੰਥ ਸਾਹਿਬ ਬਾਰੇ ਕਹਿੰਦੇ ਨੇ ਸਾਨੂੰ, ਲੇਕਿਨ ਉਸੇ ਤਰ੍ਹਾਂ ਤੇ ਵਾਲਮੀਕ ਮਹਾਰਾਜ ਨੇ ਵੀ ਸਾਨੂੰ ਸਾਰਿਆਂ ਨੂੰ ਇੱਕੋ ਸਾਂਝਾ ਉਪਦੇਸ਼ ਦਿੱਤਾ ਹੈ। ਤੇ ਅੱਜ ਸਾਡੀ ਕਮਿਊਨਿਟੀ ਦੇ ਵਿੱਚੋਂ ਬਹੁਤ ਸਾਰੇ ਜਿਹੜੇ ਗਰੀਬ ਬੱਚੀਆਂ ਜਿਹੜੇ ਜੱਜ ਬਣੀਆਂ ਨੇ, ਹੋਰ ਆਫੀਸਰਸ ਬਣੇ ਨੇ, ਇਹ ਸਾਰੇ ਉਸ ਗੁਰੂ ਵਾਲਮੀਕ ਮਹਾਰਾਜ ਦੀ ਕਿਰਪਾ ਦੇ ਦੁਆਰਾ ਉਹਨਾਂ ਨੇ ਆਪਣੀ ਵਿੱਦਿਆ ਪ੍ਰਾਪਤ ਕੀਤੀ ਆ ਤੇ ਔਰ ਵਿੱਦਿਆ ਲੈ ਕੇ ਅੱਜ ਉਹ ਵੱਡੇ ਅਹੁਦੇ ਤੇ ਬਿਰਾਜਮਾਨ ਹੋਏ ਨੇ। ਸੋ ਅੱਜ ਦੇ ਦਿਨ ਤੇ ਮੈਂ ਜਿੱਥੇ ਸਮੁੱਚੀ ਇਸ ਮਹੱਲੇ ਦੀ ਜਿਹੜੀ ਲੀਡਰਸ਼ਿਪ ਹੈ, ਭਗਵਾਨ ਵਾਲਮੀਕ ਨੌਜਵਾਨ ਸਭਾ ਜਿਹੜੀ ਕੋਮਲ ਸਹੋਤਾ ਸਾਹਿਬ ਪ੍ਰਧਾਨ ਸਾਹਿਬ ਔਰ ਇਹਨਾਂ ਦੀ ਸਾਰੀ ਟੀਮ ਨੂੰ ਆਪਣੇ ਵੱਲੋਂ, ਆਪਣੀ ਜਥੇਬੰਦੀ ਸ਼੍ਰੋਮਣੀ ਅਕਾਲੀ ਦਲ ਵੱਲੋਂ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਮੁਬਾਰਕਬਾਦ ਪੇਸ਼ ਕਰਦਾ ਤੇ ਗੁਰੂ ਵਾਲਮੀਕ ਮਹਾਰਾਜ ਦੇ ਚਰਨਾਂ 'ਚ ਅਰਦਾਸ ਕਰਦਾ ਕਿ ਵਾਹਿਗੁਰੂ ਸਾਨੂੰ ਬਖਸ਼ਿਸ਼ ਕਰਨ ਮਹਾਰਾਜ, ਅਸੀਂ ਸਾਰੇ ਇਸੇ ਤਰ੍ਹਾਂ ਹੀ ਰਲ ਮਿਲ ਕੇ ਉਹਨਾਂ ਦੇ ਤਿਉਹਾਰ ਮਨਾਉਂਦੇ ਰਹੀਏ।
ਰਾਜੇ, ਬੜਾ ਲੰਮਾ ਸਮਾਂ ਹੋ ਗਿਆ ਕੋਮਲ ਸਹੋਤਾ ਜੀ, ਜਿਹੜੀ ਹਰ ਸਾਲ ਜਿਹੜੀ ਸ਼ੋਭਾ ਯਾਤਰਾ ਕੱਢੀ ਜਾਂਦੀ ਹੈ ਵਗੈਰਾ, ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਇਹਨਾਂ ਦੀ ਜਿਹੜੀ ਕਾਰਵਾਈ ਜਿਹੜੀ ਹਰ ਸਾਲ?
ਮੈਂ ਕਹਿੰਦਾ ਇਹਨਾਂ ਦੀ ਜਿਹੜੀ ਡੈਡੀਕੇਸ਼ਨ ਹੈਗੀ, ਬਹੁਤ ਕਮਾਲ ਹੈਗੀ ਹੈ। ਤੁਸੀਂ ਆਪ ਹੀ ਦੇਖਦੇ, ਹਰ ਸਾਲ ਤੁਸੀਂ ਦੇਖਦੇ ਹੈਗੇ ਕਿੰਨਾ ਵਧੀਆ ਪ੍ਰਬੰਧ ਹੁੰਦਾ ਔਰ ਕੋਈ ਇਹ ਨਹੀਂ ਕਿ ਇਹਨਾਂ ਨੂੰ ਕਿਸੇ ਕਿਸਮ ਦਾ ਕੋਈ ਲਾਲਚ ਹੋਣ ਕਰਕੇ ਜਾਂ ਵੈਸੇ ਬੜੀ ਮਹਾਰਾਜ ਦੀ ਕਿਰਪਾ ਵਾ ਸਾਰੇ ਪਰਿਵਾਰ ਤੇ, ਭਰਾਵਾਂ ਤੇ, ਇਹਨਾਂ ਦੇ ਸਾਰਿਆਂ ਤੇ, ਤੋਂ ਸਾਰੇ ਇਸ ਇੱਕ ਦੂਜੇ ਦੇ ਸਹਿਯੋਗ ਦੇ ਨਾਲ ਤੇ ਇਹਨਾਂ ਦੀ ਜਿਹੜੀ ਬਹੁਤ ਦ੍ਰਿੜ ਇਰਾਦਾ ਹੈਗਾ, ਗੁਰੂ ਵਾਲਮੀਕ ਮਹਾਰਾਜ ਪ੍ਰਤੀ ਜਿਹੜੀ ਸੱਚੀ ਸ਼ਰਧਾ ਵਾ, ਉਹ ਇੱਥੋਂ ਸਾਹਮਣੇ ਆਪਾਂ ਨੂੰ ਇਹ ਮਿਲਦੀ ਹੈ ਕਿ ਵਾਕਿਆ ਇਹ ਬਹੁਤ ਹੀ ਮਿਹਨਤ ਦੇ ਨਾਲ, ਲਗਨ ਦੇ ਨਾਲ ਇਹ ਜਿਹੜਾ ਪ੍ਰਬੰਧ ਕਰਦੇ ਆ।
ਸੋ ਨਿਰਭੈ ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਹਰ ਸਾਲ ਦੀ ਤਰ੍ਹਾਂ ਸ਼ਹਿਰੀਆ ਮਹੱਲੇ ਤੋਂ ਥਾਪਰ ਸਾਹਿਬ ਸਾਡੇ ਪ੍ਰਧਾਨ ਜੀ ਤੇ ਮੇਰਾ ਪੁੱਤਰ ਸਿੱਪੀ, ਸਾਰੇ ਮਹੱਲੇ ਦੇ ਸਾਥੀਆਂ ਦੇ ਨਾਲ ਬੜੇ ਧੂਮਧਾਮ ਨਾਲ ਬਹੁਤ ਵਧੀਆ ਪ੍ਰੋਗਰਾਮ, ਸ਼ੋਭਾ ਯਾਤਰਾ ਭਗਵਾਨ ਜੀ ਵਾਲਮੀਕ ਮਹਾਰਾਜ ਦੀ ਸਾਰੇ ਸ਼ਹਿਰ ਚ ਕੱਢਦੇ ਆ।
ਸਾਡੇ ਪ੍ਰਧਾਨ ਕੋਮਲ ਸੋਤਾ ਜੀ।
ਹਾਂ, ਜਾਣਦੇ ਆ ਜੀ, ਭੁੱਲ ਗਏ ਅੱਜ। ਨਹੀਂ, ਨਹੀਂ, ਉਹ ਸਾਰੇ ਸਾਰੇ ਮੇਰੇ ਵੀਰ, ਸਾਰੇ ਮੇਰੇ ਵੀਰ। ਦੇਖੋ, ਨਾਰ ਸਾਹਿਬ ਦਾ ਵੀ ਨਾਮ ਨਾਮ ਲਿਆ ਮੈਂ, ਬਾਕੀਆਂ ਦੇ ਵੀ ਨਹੀਂ ਲਿਆ, ਹੋ ਜਾਂਦਾ। ਤੇ ਗੱਲ ਆ ਕਿ ਹਰ ਸਾਲ ਬਹੁਤ ਧੂਮ-ਧਾਮ ਨਾਲ ਤੁਸੀਂ ਨਗਰ ਕੀਰਤਨ, ਸ਼ੋਭਾ ਯਾਤਰਾ, ਗੁਣਗਾਨ ਕਰਦੇ ਹੋਏ ਭਗਵਾਨ ਵਾਲਮੀਕ ਮਹਾਰਾਜ ਦੇ ਤੁਸੀਂ ਸ਼ਹਿਰ ਦੇ ਵਿੱਚ ਦੀ ਜਾਂਦੇ ਹੋ ਔਰ ਉਹਦੇ ਬਾਅਦ ਰਾਤ ਨੂੰ ਜਿਹੜਾ ਪ੍ਰੋਗਰਾਮ ਹੁੰਦਾ, ਉਹ ਤੇ ਡੀਸੀ ਸਾਹਿਬ ਮੈਂ ਤੁਹਾਨੂੰ ਦੱਸ ਨਹੀਂ ਸਕਦਾ ਕਿੱਡੇ ਕਿੱਡੇ ਵੱਡੇ ਕਲਾਕਾਰ ਔਰ ਕਿੰਨਾ ਇੱਥੇ ਰਸ਼ ਹੁੰਦਾ ਔਰ ਅਹ, ਉਹ ਉਹ ਸਮਝ ਲਓ ਉਦੋਂ ਦਿਨ ਚੜ੍ਹਿਆ ਹੁੰਦਾ ਰਾਤ ਨੂੰ। ਤੇ ਇਸ ਮੁਬਾਰਕ ਦਿਹਾੜੇ ਦੀਆਂ ਮੈਂ ਸਾਰਿਆਂ ਨੂੰ ਵਧਾਈ ਦਿੰਦਾ। ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕ ਮਹਾਰਾਜ ਕੀ ਜੈ।
ਮੈਂ ਆਪਣੇ ਵੱਲੋਂ ਤੇ ਇਸ ਆਪਣੀ ਪਾਰਟੀ ਵੱਲੋਂ ਸਮੂਹ ਅ, ਜਗਤ ਵਾਸੀਆਂ ਨੂੰ ਭਗਵਾਨ ਵਾਲਮੀਕ ਮਹਾਰਾਜ ਦੇ ਜਨਮ ਦਿਨ ਦੀਆਂ ਲੱਖ ਲੱਖ ਵਧਾਈਆਂ ਦਿੰਦਾ ਜੀ ਔਰ ਆਸ ਕਰਦਾ ਕਿ ਜਿਸ ਤਰ੍ਹਾਂ ਸਮਾਜ ਦੇ ਵਿੱਚ ਜਾਤ ਪਾਤ, ਊਚ ਨੀਚ ਦਾ ਭੇਦਭਾਵ ਬਹੁਤ ਸ- ਸਮਿਆਂ ਤੋਂ ਚੱਲ ਰਿਹਾ, ਇਹ ਲੋਕਾਂ ਦੇ ਸਹਿਯੋਗ ਨਾਲ ਹੀ ਇਸ ਜਿਹੜਾ ਜਾਤ ਪਾਤ ਦਾ ਕੋਹੜ ਹੈ ਉਹ ਕੱਟਿਆ ਜਾ ਸਕਦਾ। ਔਰ ਮੈਂ ਸਾਰਿਆਂ ਅੱਗੇ ਵੀ ਬੇਨਤੀ ਕਰਦਾ ਕਿ ਆਪਾਂ ਆਪਸ ਵਿੱਚ ਭਾਈਚਾਰਕ ਸਾਂਝ ਬਣਾ ਕੇ ਰਹੀਏ ਔਰ ਜਿਹੜਾ ਇਹ ਹੈ ਆਪਸ ਵਿੱਚ ਜਿਹੜਾ ਪ੍ਰੇਮ ਪਿਆਰ ਬਣੇਗਾ ਤਾਂ ਹੀ ਸਾਰੇ ਜਿਹੜੇ ਜਾਤ ਪਾਤ ਊਚ ਨੀਚ ਤੋਂ ਉੱਚੇ ਉੱਠਿਆ ਜਾ ਸਕਦਾ ਜੀ। ਭਗਵਾਨ ਵਾਲਮੀਕ ਜੀ ਜੈ ਔਰ ਸਾਰਿਆਂ ਨੂੰ ਭਗਵਾਨ ਵਾਲਮੀਕ ਜੀ ਮਹਾਰਾਜ ਦੇ ਜਨਮ ਦਿਨ ਦੀਆਂ ਲੱਖ ਲੱਖ ਵਧਾਈਆਂ।
ਹਾਂਜੀ ਪ੍ਰਧਾਨ ਜੀ, ਅੱਜ ਭਗਵਾਨ ਵਾਲਮੀਕੀ ਜੀ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ, ਕਿਸ ਤਰ੍ਹਾਂ ਦੇ?
ਪਹਿਲੇ ਤੇ ਸਾਰਿਆਂ ਨੂੰ ਜੈ ਵਾਲਮੀਕੀ, ਹਰ ਹਰ ਵਾਲਮੀਕੀ। ਅੱਜ ਜੋ ਪਰਮਾਤਮਾ ਵਾਲਮੀਕੀ ਸ੍ਰਿਸ਼ਟੀਕਰਤਾ ਦਇਆਵਾਨ ਦਾ ਜੋ ਪ੍ਰਗਟ ਦਿਵਸ ਆ ਰਿਹਾ ਹੈ, ਉਸ ਸੰਬੰਧ ਵਿੱਚ ਵਿਸ਼ਾਲ ਇੱਕ ਸ਼ੋਭਾ ਯਾਤਰਾ ਕਪੂਰਥਲੇ ਦੇ ਵਿੱਚ ਭਗਵਾਨ ਵਾਲਮੀਕੀ ਨੌਜਵਾਨ ਸਭਾ ਦੇ ਅਗਵਾਈ ਹੇਠ ਕੱਢੀ ਜਾ ਰਹੀ ਹੈ, ਜੋ ਕਿ ਮਹੱਲਾ ਸ਼ਹਿਰੀਆ ਕੇਂਦਰ ਮੰਦਰ ਤੋਂ ਚੱਲ ਕੇ, ਮਹੱਲਾ ਸ਼ਹਿਰੀਆ ਤੋਂ ਸ਼ੁਰੂ ਹੋ ਕੇ, ਮਹੱਲਾ ਰਾਇਕਾ ਤੋਰਫਾ ਵਾਲੇ ਮਹੱਲੇ ਤੋਂ ਹੋ ਕੇ ਸਾਰੇ ਹੀ ਸ਼ਹਿਰ ਦੀ ਪਰਿਕਰਮਾ ਕਰ ਰਹੀ ਹੈ। ਔਰ ਮੈਂ ਦੇਖਿਆ ਕਿ ਸਾਰਾ ਸ਼ਹਿਰ, ਸਾਡਾ ਨਗਰ ਇਸ ਸ਼ੋਭਾ ਯਾਤਰਾ ਦਾ ਇੰਨਾ ਸਵਾਗਤ ਕਰ ਰਿਹਾ ਹੈ। ਮੈਂ ਦਿਲ ਦੀਆਂ ਗਹਿਰਾਈਆਂ ਤੋਂ ਇਸ ਸ਼ਹਿਰ ਨਿਵਾਸੀਆਂ ਦਾ ਸ਼ੁਕਰ ਅਦਾ ਕਰਦਾ ਹਾਂ। ਜੈ ਵਾਲਮੀਕੀ, ਹਰ ਹਰ ਵਾਲਮੀਕੀ।